ਸ਼੍ਰੀਮਾਨ ਸਤਿਕਾਰਯੋਗ ਸੰਤ ਬਾਬਾ ਬਲਜਿੰਦਰ ਸਿੰਘ ਦੇ ਪਾਸੋਂ ਗੁਰਬਾਣੀ ਦੇ ਕੀਰਤਨ ਔਰ ਗੁਰਮਤਿ ਦੀਆਂ ਵਿਚਾਰਾਂ ਦੁਆਰਾ ਆਪਣੇ ਸਮੇਂ ਔਰ ਸਵਾਸਾਂ ਨੂੰ ਸਫਲ ਬਣਾਉਣਾ ਕੀਤਾ ਹੈ। ਭਾਰੀ ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਸਮੂਹ ਰਾਗੀ ਜੱਥਿਆਂ ਦਾ, ਮਹਾਂਪੁਰਖਾਂ ਦਾ ਧੰਨਵਾਦ। ਆਓ ਜਿੱਥੇ ਆਪਾਂ ਅੱਜ ਇਸ ਸੁਭਾਗੇ
ਇੱਥੇ ਮੀਟਿੰਗ ਕੀਤੀ ਗਈ ਆ, ਕੀ ਮੁੱਦਾ ਰਿਹਾ ਤੇ ਕਿਹੜੀਆਂ ਕਿਹੜੀਆਂ ਸ਼ਖਸੀਅਤਾਂ ਇੱਥੇ ਪਹੁੰਚੀਆਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਸਭ ਨੂੰ ਪਤਾ ਹੈ ਵੀ ਵੱਡੇ ਮਹਾਰਾਜ ਦੀ ਇਹ ਵੀ ਬਰਸੀ ਜਿਹੜੀ ਹੈਗੀ ਹੈ, 49ਵੀਂ ਬਰਸੀ, ਉਹਦੇ ਸਮਾਗਮ ਜਿਹੜੇ ਨੇ ਉਹ ਸ਼ੁਰੂ ਹੋਣ ਜਾ ਰਹੇ ਨੇ। ਉਸ ਸੰਬੰਧ ਦੇ ਵਿੱਚ ਅੱਜ ਮੀਟਿੰਗ ਰੱਖੀ ਸੀ। ਜਿਹੜੇ ਸਮਾਗਮ ਨੇ ਉਹ 21 ਅਗਸਤ ਤੋਂ 26 ਅਗਸਤ ਤੱਕ ਇਹ ਵੀ ਕਹ ਲਓ ਚੱਲਣਗੇ। ਇਸ ਸੰਬੰਧ ਦੇ ਵਿੱਚ ਅੱਜ ਸਾਰੇ ਸੇਵਾਦਾਰਾਂ ਦੀ, ਮਹਾਂਪੁਰਸ਼ਾਂ ਦੀ, ਸਾਰੇ ਪ੍ਰਬੰਧਕਾਂ ਦੀ ਇਹ ਵੀ ਕਹ ਲਓ ਮੀਟਿੰਗ ਸੀਗੀ ਡਿਊਟੀਆਂ ਸੰਬੰਧੀ। ਉਹ ਸਾਰੇ ਕਾਰਜ ਜਿਹੜੇ ਨੇ ਇਹ ਵੀ ਕਹ ਲਓ ਉਹਨਾਂ ਨੂੰ ਸਮੀਖਿਆ ਕੀਤੀ ਗਈ, ਕਿੱਥੇ ਕਿੱਥੇ ਕੀ ਕੀ ਇੰਤਜ਼ਾਮ ਚਾਹੀਦੇ ਨੇ, ਸਾਰਿਆਂ ਨਾਲ ਸਲਾਹ ਮਸ਼ਵਰਾ ਕਰਕੇ ਉਹਨਾਂ ਤੇ ਸਾਰੇ ਇਹ ਵੀ ਕਹ ਲਓ ਜਿਹੜੇ ਕੰਮ ਨੇ ਉਹ ਸ਼ੁਰੂ ਹੋ ਚੁੱਕੇ ਨੇ, ਕੁਝ ਮੁਕੰਮਲ ਵੀ ਹੋ ਚੁੱਕੇ ਨੇ, ਕੁਝ ਇਹ ਵੀ ਕਹ ਲਓ ਜਿਹੜੇ ਰਹਿੰਦੇ ਨੇ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਮੁਕੰਮਲ ਕਰਕੇ ਸਾਧ ਸੰਗਤ ਦੀ ਸੇਵਾ ਲਈ ਇਹ ਵੀ ਕਹ ਲਓ ਸਾਰੇ ਸੇਵਾਦਾਰ ਜਿਹੜੇ ਨੇ ਉਹ ਹਾਜ਼ਰ ਰਹਿਣਗੇ। ਔਰ ਗੁਰੂ ਮਹਾਰਾਜ ਕਿਰਪਾ ਕਰਨ, ਇਹ ਵੀ ਕਹ ਲਓ ਆਪਣੇ ਆਪ ਉਹਨਾਂ ਨੇ ਹੱਥ ਦੇ ਕੇ ਮਹਾਰਾਜ ਨੇ ਸਾਰੇ ਕਾਰਜ ਕਰਾਉਣੇ ਨੇ। ਅਸੀਂ ਤਾਂ ਸੇਵਾ ਕਰਨ ਵਾਲੇ ਸਾਰੇ ਇਹ ਵੀ ਹਾਜ਼ਰ ਹਾਂ ਜੀ।
ਸੰਪਰਦਾਇ, ਰਾੜਾ ਸਾਹਿਬ ਸੰਪਰਦਾਇ ਹੇਠਾਂ ਕਿਹੜੀਆਂ ਕਿਹੜੀਆਂ ਜਿਹੜੇ ਕਾਰਜ ਨੇ ਉਹ ਕੀਤੇ ਜਾ ਰਹੇ ਨੇ, ਜਿਸ ਤਰ੍ਹਾਂ ਸਕੂਲ ਹੈ?
ਦੇਖੋ, ਇਸ ਤਰ੍ਹਾਂ ਹੈਗਾ, ਪਹਿਲਾਂ ਤਾਂ ਇਹ ਵੀ ਕਹ ਲਓ ਵੱਡੇ ਮਹਾਰਾਜ ਤੋਂ ਲੈ ਕੇ ਹੁਣ ਤੱਕ ਜਿੰਨਾ ਵੀ ਇਹ ਵੀ ਕਹ ਲਓ ਸਿੱਖ ਪੰਥ ਦਾ ਪ੍ਰਚਾਰ ਹੈ, ਉਹ ਹੈ ਵੀ ਛੋਟੇ ਮਹਾਰਾਜ ਹੈ ਵੀ ਭੋਰਾ ਸਾਹਿਬ ਵਾਲੇ ਮਹਾਰਾਜ, ਫਿਰ ਹੁਣ ਜਿਹੜੇ ਮੌਜੂਦਾ ਮੁਖੀ ਨੇ ਸੰਤ ਬਾਬਾ ਬਲਜਿੰਦਰ ਸਿੰਘ ਜੀ, ਇਹ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਇਹ ਤੁਸੀਂ ਜਾਣਦੇ ਹੋ ਵੀ ਸਿੱਖੀ ਦੇ ਪ੍ਰਚਾਰ ਲਈ ਬਹੁਤ ਜ਼ਿਆਦਾ ਹੈ ਵੀ ਕਹ ਲਓ ਸਰਗਰਮ ਰਹਿੰਦੇ ਨੇ ਔਰ ਬਹੁਤ ਹਿੰਦੁਸਤਾਨ ਦੇ ਵਿੱਚ ਵੀ ਜਿਹੜੇ ਬਾਹਰਲੇ ਸੂਬੇ ਨੇ ਉਹਨਾਂ ਜਾ ਕੇ ਪ੍ਰਚਾਰ ਕਰਦੇ ਨੇ। ਜਿਹੜੇ ਇੱਥੇ ਪ੍ਰਬੰਧ ਹੈਗੇ ਨੇ, ਹੁਣ ਕਾਫੀ ਸਮੇਂ ਤੋਂ ਇਹ ਵੀ ਕਹ ਲਓ ਹਸਪੀਟਲ ਤਾਂ ਆਪਣਾ ਬਣਿਆ ਹੋਇਆ ਸੀ, ਲੇਕਿਨ ਉਨੀ ਅੱਛੀ ਢੰਗ ਦੇ ਨਾਲ ਇਹ ਵੀ ਕਹ ਲਓ ਚੱਲ ਨਹੀਂ ਸੀ ਰਿਹਾ। ਮੇਰੇ ਨਾਲ ਸਾਹਿਬ ਮਲਕੀਤ ਸਿੰਘ ਜੀ ਬਨੇਸਰ ਖੜ੍ਹੇ ਨੇ, ਇਹਨਾਂ ਨੇ ਬੜਾ ਉੱਦਮ ਕੀਤਾ ਹੈ ਵੀ ਕਹ ਲਓ ਉਸ ਹਸਪੀਟਲ ਨੂੰ ਬੜੇ ਜੰਗੀ ਪੱਧਰ ਤੇ ਤਿਆਰ ਕਰਕੇ ਵੀ ਸੰਗਤਾਂ ਦੀ ਸੇਵਾ ਲਈ ਇਹ ਵੀ ਕਹ ਲਓ ਤਿਆਰ ਕਰਕੇ ਹੁਣ ਉਹ ਸੇਵਾਵਾਂ ਦੇ ਰਿਹਾ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਵੀ ਕਰੂੰਗਾ ਵੀ ਉਹਦੇ 'ਚ ਵੱਡੇ ਮਹਾਂਪੁਰਸ਼ਾਂ ਦੀ ਇਹ ਵੀ ਬਰਸੀ ਦੇ ਮੁੱਖ ਰੱਖਦਿਆਂ ਹੋਇਆਂ ਆਪਾਂ ਨੇ 1 ਅਗਸਤ ਤੋਂ 30 ਅਗਸਤ ਤੱਕ ਇਹ ਹੈ ਵੀ ਇੱਕ ਫ੍ਰੀ ਮੈਡੀਕਲ ਜਾਂਚ ਕੈਂਪ ਔਰ ਉਹਦੇ 'ਚ ਜਿਹੜੇ ਬਾਕੀ ਹੋਰ ਦਵਾਈਆਂ ਦੇ ਖਰਚੇ ਨੇ ਜਾਂ ਇਲਾਜ ਨੇ, ਉਹ ਵੀ ਬਹੁਤ ਕੰਸੈਸ਼ਨਲ ਰੇਟ ਤੇ ਹੈ ਵੀ ਸੰਗਤਾਂ ਨੂੰ ਮੁਹੱਈਆ ਕਰਾ ਰਹੇ ਹਾਂ। ਔਰ ਮੈਂ ਬੇਨਤੀ ਕਰੂੰਗਾ ਇਲਾਕੇ ਦੀਆਂ ਸੰਗਤਾਂ ਨੂੰ ਵੀ ਇਸ ਕੈਂਪ ਦਾ ਵੱਧ ਤੋਂ ਵੱਧ ਫਾਇਦਾ ਉਠਾਇਆ ਜਾਵੇ। ਸਕੂਲ ਹੈ ਆਪਣਾ, ਸਕੂਲ ਦੇ ਵਿੱਚ ਇਹ ਹੈ ਵੀ ਆਪਣਾ 12ਵੀਂ ਦਾ ਸਕੂਲ ਹੈ, CBSE school ਹੈ। ਉਹ ਤੁਹਾਨੂੰ ਪਤਾ ਹੀ ਹੈ ਵੀ ਆਮ ਵੀ ਇਲਾਕੇ ਦੇ ਬੱਚੇ ਜਿਹੜੇ ਨੇ ਬਹੁਤ ਘੱਟ ਨੋਮੀਨਲ ਫੀਸਾਂ ਤੇ ਆ ਵੀ ਪੜ੍ਹਦੇ ਨੇ। ਔਰ ਸਕੂਲ ਦੇ ਅੰਦਰ ਵੀ ਬਾਬਾ ਜੀ ਨੇ ਹੁਣ ਜੋ ਨਵਾਂ ਹੋਇਆ ਵੀ ਉੱਦਮ ਕਰਨ ਜਾ ਰਹੇ ਨੇ, ਉੱਥੇ ਬੱਚਿਆਂ ਨੂੰ ਜਿਹੜਾ ਆਪਣੇ ਪੰਜਾਬ 'ਤੇ ਬਲੇਮ ਲੱਗਦਾ ਵੀ ਹਾਂ ਬੱਚੇ ਨਸ਼ਿਆਂ ਵੱਲ ਜਾ ਰਹੇ ਨੇ, ਖੇਡਾਂ ਦਾ ਰੁਝਾਨ ਘੱਟ ਰਿਹਾ, ਬੱਚੇ ਬਾਹਰ ਜਾ ਰਹੇ ਨੇ, ਉਸ ਮੱਦੇਨਜ਼ਰ ਆਪਾਂ ਇਹ ਵੀ ਸਪੋਰਟਸ ਵੱਲ ਬਹੁਤ ਬਾਬਾ ਜੀ ਦਾ ਧਿਆਨ ਹੈ, ਫੋਕਸ ਕੀਤਾ ਹੈ ਵੀ ਟੈਨਿਸ ਅਕੈਡਮੀ ਇੱਥੇ ਬਣਨ ਜਾ ਰਹੀ ਹੈ, ਕ੍ਰਿਕਟ ਅਕੈਡਮੀ ਬਣਨ ਜਾ ਰਹੀ ਹੈ। ਬਾਕੀ ਹੋਰ ਆਮ ਚਰਚਾ ਵੀ ਰਹਿੰਦੀ ਹੈ ਵੀ ਸਿੱਖਾਂ ਦੇ ਬੱਚੇ ਜਿਹੜੇ ਹੈਗੇ ਨੇ ਉਹ ਜਿਹੜੇ ਜੁਡੀਸ਼ੀਅਲ ਸਰਵਿਸ ਹੈਗੀਆਂ, ਸਿਵਲ ਸਰਵਿਸ ਹੈਗੀਆਂ ਨੇ, ਪੁਲਿਸ ਸਰਵਿਸ ਹੈਗੀਆਂ ਨੇ, ਵੀ ਉਹਦੇ 'ਚ ਉਹਨਾਂ ਦੀ ਗਿਣਤੀ ਜਿਹੜੀ ਹੈ ਉਹ ਘਟਦੀ ਜਾ ਰਹੀ ਹੈ। ਉਸ ਨੂੰ ਇਹ ਵੀ ਠੱਲ ਪਾਉਣ ਲਈ ਆਪਣੇ ਬੱਚੇ ਕਿਉਂ ਨਹੀਂ ਸਾਡੇ ਇਹ ਵੀ ਕਹਿ ਲਾ ਸਿੱਖਾਂ ਦੇ ਪੇਂਡੂ ਇਲਾਕੇ ਦੇ ਬੱਚੇ ਜਿਹੜੇ ਨੇ ਉਹ IPS, IAS, PCS ਜਾਂ ਪੁਲਿਸ ਦੇ ਜਾਂ ਜੁਡੀਸ਼ਰੀ 'ਚ ਕਿਉਂ ਨਹੀਂ ਆ ਸਕਦੇ? ਉਸ ਲਈ ਵੀ ਬਾਬਾ ਜੀ ਉੱਦਮ ਕਰਨ ਜਾ ਰਹੇ ਨੇ ਵੀ ਅਸੀਂ ਇੱਥੇ ਇੱਕ ਕੋਚਿੰਗ ਦਾ ਬਹੁਤ ਉੱਚ ਪੱਧਰਾ ਪ੍ਰਬੰਧ ਬਾਬਾ ਜੀ ਦੇ ਇਹ ਹੈ ਵੀ ਖਿਆਲ 'ਚ ਇਹ ਵੀ ਕਹ ਲਓ ਹੈਗਾ, ਉਹ ਜਲਦੀ ਕਿਰਪਾ ਹੋਏਗੀ ਗੁਰੂ ਮਹਾਰਾਜ ਦੀ, ਇਹ ਵੀ ਇਹ ਸਾਰੇ ਕਾਰਜ ਇਹ ਵੀ ਕਹ ਲਓ ਸ਼ੁਰੂ ਹੋਣਗੇ ਜੀ।
ਸਰ, ਕਿ ਗਲੋਬਲ ਵਾਰਮਿੰਗ ਕਰਕੇ ਵਾਤਾਵਰਨ ਦਾ ਬੜਾ ਇਫੈਕਟ ਹੋ ਰਿਹਾ, ਕੀ ਤੁਸੀਂ ਇਸ ਸੰਪਰਦਾਇ ਇੱਦਾਂ ਦਾ ਕੋਈ ਉੱਦਮ ਕਰ ਰਹੀ ਹੈ ਵੀ ਵਾਤਾਵਰਨ ਨੂੰ ਹਰਾ ਭਰਿਆ ਬਣਾਇਆ ਜਾਵੇ?
ਹਾਂ ਬਿਲਕੁਲ ਜੀ, ਇਹ ਹੈ ਵੀ ਤੁਸੀਂ ਜਾਣਦੇ ਹੋ ਵੱਡੇ ਮਹਾਰਾਜ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਵਾਤਾਵਰਨ ਨੂੰ ਬਹੁਤ ਜ਼ਿਆਦਾ ਪ੍ਰੇਮ ਕਰਦੇ ਸੀਗੇ। ਉਸ ਮੱਦੇਨਜ਼ਰ ਹੁਣ ਜਿਹੜੇ ਇਹ ਮੌਜੂਦਾ ਮੁਖੀ ਨੇ ਇਹਨਾਂ ਦੇ ਵੀ ਇਹ ਵੀ ਕਹ ਲਓ ਦਿਸ਼ਾ ਨਿਰਦੇਸ਼ ਇਹੀ ਨੇ। ਹੁਣ ਆਪਾਂ ਨੇ ਇੱਥੇ ਬਹੁਤ ਵੱਡੀ ਪੱਧਰ 'ਤੇ ਰਾੜਾ ਸਾਹਿਬ ਦੀ ਆਪਣੀ ਜਿਹੜੀ ਜ਼ਮੀਨ ਹੈਗੀ ਆ ਉਹਦੇ ਆਲੇ ਦੁਆਲੇ ਪੁਰਾਤਨ ਜਿਹੜੇ ਦਰਖਤ ਨੇ 250 500 ਟਾਹਲੀ ਲੱਗ ਚੁੱਕੀ ਹੈ, 500 ਸਾਗਵਾਨ ਲੱਗ ਚੁੱਕਿਆ ਔਰ 480 ਬੂਟਿਆਂ ਦੀ ਇੱਕ ਪੁਰਾਤਨ ਰੁੱਖਾਂ ਦੀ ਝਿੜੀ ਬਣਾਈ ਹੈ, ਜਿਹੜੀ ਕਿ ਅੱਜ ਤੋਂ 4 ਸਾਲ ਪਹਿਲਾਂ ਇਹ ਬਣਾਈ ਹੈ। ਇਸ ਵਾਤਾਵਰਨ ਲਈ ਵੀ ਕੱਲ੍ਹ ਬਹੁਤ ਬਾਬਾ ਜੀ ਉੱਦਮ ਕਰ ਰਹੇ ਨੇ। ਔਰ ਕੱਲ੍ਹ ਤੁਸੀਂ ਦੇਖਿਆ ਹੋਵੇਗਾ ਇਹ ਵੀ ਟੌਹੜਾ ਸਾਹਿਬ ਦੇ ਪਿੰਡ ਬਾਬਾ ਜੀ ਹੈ ਵੀ ਉੱਥੇ ਉਹਨਾਂ ਦੇ ਸਟੇਡੀਅਮ ਦੇ ਵਿੱਚ 505 ਬੂਟਿਆਂ ਦਾ ਇਹ ਵੀ ਕੱਲ੍ਹ ਉਦਘਾਟਨ ਕਰਕੇ ਆਏ ਨੇ। ਇਸ ਕਰਕੇ ਵਾਤਾਵਰਨ ਲਈ ਤਾਂ ਹਮੇਸ਼ਾ ਹੀ ਹੈ ਵੀ ਰਾੜਾ ਸਾਹਿਬ ਸੰਸਥਾ ਜਿਹੜੀ ਹੈਗੀ ਉਹ ਮੋਹਰੀ ਰਹੀ ਹੈ ਜੀ।
ਜਿਸ ਤਰ੍ਹਾਂ ਜੀ ਬਹੁਤ ਇਕੱਠ ਹੋ ਜਾਂਦਾ, ਸੰਗਤਾਂ ਦਾ ਬੜਾ ਉਤਸ਼ਾਹ ਇਹ ਬਰਸੀ ਨੂੰ ਲੈ ਕੇ, ਕਈ ਵਾਰ ਪਾਰਕਿੰਗ ਦੀ ਸਮੱਸਿਆ ਆ ਜਾਂਦੀ ਆ, ਉਸ ਦੇ ਕਿਸ ਤਰ੍ਹਾਂ ਪੁਖਤਾ ਪ੍ਰਬੰਧ ਕੀਤੇ ਗਏ?
ਦੇਖੋ ਇਸ ਤਰ੍ਹਾਂ ਹੈਗਾ, ਜਿਹੜੀਆਂ ਸਮੱਸਿਆ ਸਾਡੇ ਧਿਆਨ 'ਚ ਹੈ ਵੀ ਹਰੇਕ ਵਾਰ ਆਉਂਦੀਆਂ ਸੀ, ਹਰੇਕ ਵਾਰ ਉਹ ਪ੍ਰਬੰਧਾਂ ਨੂੰ ਹੋਰ ਸੁਚੱਜੇ ਢੰਗ ਨਾਲ ਕਰਨ ਲਈ ਹੈ ਵੀ ਕਹ ਲਓ ਆਪਣਾ ਯਤਨ ਕਰਦੇ ਹਾਂ। ਔਰ ਅਸੀਂ ਸੰਗਤਾਂ ਨੂੰ ਵੀ ਅਪੀਲ ਕਰਾਂਗੇ ਵੀ ਜਿਹੜੇ ਸੇਵਾਦਾਰ ਡਿਊਟੀਆਂ ਦੇ ਰਹੇ ਨੇ ਉਹਨਾਂ ਦੇ ਆ ਵੀ ਕਹਿ ਲਓ ਜੋ ਉੱਥੇ ਉਹ ਮੌਕੇ 'ਤੇ ਵੀ ਤੁਹਾਨੂੰ ਗਾਈਡ ਕਰਦੇ ਨੇ ਵੀ ਕਿੱਥੇ ਪਾਰਕਿੰਗ ਕਰਨੀ ਹੈ, ਉਹਦੇ ਮੁਤਾਬਕ ਉਹਨਾਂ ਨੂੰ ਸਹਿਯੋਗ ਕਰੋ। ਇਸ ਕਰਕੇ ਆਪਾਂ ਜੋ ਬਰਸੀ ਹੈ ਕਿ ਸੰਤਾਂ ਦੀ ਬੜੀ ਇਹ ਹੈ ਵੀ ਸ਼ਾਂਤਮਈ ਢੰਗ ਦੇ ਨਾਲ ਔਰ ਇਹ ਹੈ ਵੀ ਉਹਨਾਂ ਦੀ ਜਿਹੜੀ ਨਿੱਘੀ ਮਿੱਠੀ ਯਾਦ ਹੈਗੀ ਉਹਨੂੰ ਆਪਾਂ ਮਨਾ ਸਕੀਏ। ਸਾਰੇ ਸੇਵਾਦਾਰਾਂ ਦਾ ਸਹਿਯੋਗ ਦੇਣਾ ਇਹ ਵੀ ਆਪਣਾ ਫਰਜ਼ ਹੈ ਜੀ।
ਇਕੱਠ ਹੋਣ ਕਰ ਸਰ ਚੋਰੀਆਂ ਵੀ ਵੱਧ ਜਾਂਦੀਆਂ ਨੇ, ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੋਗੇ?
ਹਾਂ, ਪ੍ਰਸ਼ਾਸਨ ਇਹ ਵੀ ਦੇਖੋ ਜਿਹੜੀ ਹੈਗੇ ਬਹੁਤ ਤੁਹਾਨੂੰ ਪਤਾ ਵੱਡੀ ਤਾਦਾਦ ਦੇ ਵਿੱਚ ਹੈ ਵੀ ਦੇਸ਼ ਪ੍ਰਦੇਸ਼ ਤੋਂ ਸੰਗਤਾਂ ਆਉਂਦੀਆਂ ਨੇ, ਇੱਥੇ ਸਿਕਿਉਰਿਟੀ ਪਰਪਸ ਵੀ ਹੈ ਵੀ ਜਿਹੜਾ ਹੈਗਾ ਉਹਦਾ ਵੀ ਧਿਆਨ ਹੈ ਵੀ ਪ੍ਰਸ਼ਾਸਨ ਨੇ ਰੱਖਣਾ, ਔਰ ਕਈ ਤਰ੍ਹਾਂ ਦੇ ਗਲਤ ਅਨਸਰ ਵੀ ਜਿਹੜੇ ਹੈਗੇ ਨੇ ਉਹ ਫਾਇਦਾ ਉਠਾਉਣ ਦੀ ਤਾਕ 'ਚ ਹੁੰਦੇ ਨੇ। ਔਰ ਸੜਕ 'ਤੇ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਇੱਥੇ ਪ੍ਰਸ਼ਾਸਨ ਦੀ ਸਾਨੂੰ ਇਹ ਵੀ ਮੈਂ DC ਸਾਹਿਬਾਨ ਨੂੰ ਅਤੇ SSP ਸਾਹਿਬਾਨ ਨੂੰ ਇਹ ਵੀ ਕੱਲ੍ਹ ਬੇਨਤੀ ਕਰੂੰਗਾ ਵੀ ਉਹ ਆਪਣੇ ਅਫਸਰ ਸਾਹਿਬਾਨ ਨੂੰ ਦਿਸ਼ਾ ਨਿਰਦੇਸ਼ ਦੇ ਕੇ ਇੱਥੇ ਜੋ ਬਰਸੀ ਦੇ ਸਮਾਗਮ ਨੇ ਉਹਨਾਂ ਦੇ ਵਿੱਚ ਇਹ ਹੈ ਵੀ ਕਹ ਲਓ ਆਪ ਆ ਕੇ ਗੁਰਬਾਣੀ ਦਾ ਲਾਹਾ ਵੀ ਸੁਣਨ ਔਰ ਇਹ ਵੀ ਸੇਵਾ ਵੀ ਕਰਨ ਔਰ ਸੁਚਾਰੂ ਢੰਗ ਨਾਲ ਸਾਰੇ ਪ੍ਰਬੰਧ ਚਲਾਉਣ 'ਚ ਸਾਡੀ ਸਹਾਇਤਾ ਕਰਨ।
ਬੈਨੀਪਾਲ ਜੀ, ਅਖੀਰ ਦੇ ਵਿੱਚ ਹਲਕੇ ਦੀਆਂ ਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬਰਸੀ ਦੇ ਸੰਬੰਧ ਦੇ ਵਿੱਚ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਤਾਂ ਇਹੀ ਹੱਥ ਜੋੜ ਕੇ ਬੇਨਤੀ ਕਰੂੰਗਾ ਜੀ ਵੀ ਜੋ ਇਹ ਵੀ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਵੀ ਕਹ ਲਓ ਇਹ ਬੂਟਾ ਲਾਇਆ ਆਪਣੇ ਲਈ, ਇਹਦੇ ਤੇ ਇਹ ਵੀ ਕਹ ਲਓ ਆਪਾਂ ਉਹਨਾਂ ਦੀ ਬਰਸੀ ਜਿਹੜੀ ਹੈਗੀ ਆ ਮਿੱਠੀ ਨਿੱਘੀ ਯਾਦ ਹੈ ਵੀ ਕਹ ਲਓ ਮਨਾਈਏ ਔਰ ਇਹ ਵੀ ਕਹ ਲਓ ਉਹਨਾਂ ਦੇ ਨਤਮਸਤਕ ਹੋ ਕੇ ਵੀ ਕਹ ਲਓ ਗੁਰੂ ਮਹਾਰਾਜ ਦਾ ਧੰਨਵਾਦ ਕਰੀਏ।
ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਹ ਮੀਟਿੰਗ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਰਾੜਾ ਸਾਹਿਬ ਵਾਲਿਆਂ ਦੀ ਜਿਹੜੀ 49ਵੀਂ ਸਾਲਾਨਾ ਬਰਸੀ ਆ ਰਹੀ ਹੈ, ਉਸ ਦੇ ਸੰਬੰਧ ਵਿੱਚ ਪਹਿਲੀ ਮੀਟਿੰਗ ਰਾੜਾ ਸਾਹਿਬ ਵਿਖੇ ਰੱਖੀ ਗਈ ਸੀ। ਇਸ ਮੀਟਿੰਗ ਦੇ ਵਿੱਚ ਇਲਾਕੇ ਭਰ ਦੀਆਂ ਸਾਰੀਆਂ ਸੰਸਥਾਵਾਂ ਦੇ ਨੁਮਾਇੰਦੇ ਸੇਵਾਦਾਰ ਪਹੁੰਚੇ ਨੇ। ਉੱਥੇ ਵਿਸ਼ੇਸ਼ ਤੌਰ ਤੇ ਇਹ ਮੀਟਿੰਗ ਸੰਪਰਦਾਇ ਦੇ ਮੌਜੂਦਾ ਮੁਖੀ ਸੰਤ ਬਾਬਾ ਬਲਜਿੰਦਰ ਸਿੰਘ ਦੇਖ ਰੇਖ ਹੇਠ ਕੀਤੀ ਗਈ ਹੈ ਔਰ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਵਾਲੀਆਂ ਸ਼ਖਸੀਅਤਾਂ ਗੁਰੂ ਘਰ ਦੇ ਹੈੱਡ ਗ੍ਰੰਥੀ ਸਤਿਕਾਰਯੋਗ ਗਿਆਨੀ ਜਵਿੰਦਰ ਸਿੰਘ ਜੀ, ਪੰਜਾਂ ਪਿਆਰਿਆਂ ਦੇ ਮੁਖੀ ਜਥੇਦਾਰ ਬਾਬਾ ਬਲਦੇਵ ਸਿੰਘ ਜੀ, ਸੰਤ ਬਾਬਾ ਰਣਜੀਤ ਸਿੰਘ ਜੀ ਢਿੰਗੀ ਵਾਲੇ, ਸੰਤ ਬਾਬਾ ਗੁਰਮੁਖ ਸਿੰਘ ਜੀ ਆਲੋਵਾਲ, ਸੰਤ ਬਾਬਾ ਰੋਸ਼ਨ ਸਿੰਘ ਲੁਧਾਣ ਵਾਲੇ, ਸੰਤ ਬਾਬਾ ਵਿਸਾਖਾ ਸਿੰਘ ਜੀ ਕਲਿਆਣ ਦੇ ਪੁਲ ਔਰ ਭਾਈ ਸਾਹਿਬ ਭਾਈ ਮਨਦੀਪ ਸਿੰਘ ਜੀ ਗੁਰਦੁਆਰਾ ਅਤਰਸਰ ਸਾਹਿਬ ਔਰ ਇਸੇ ਤਰ੍ਹਾਂ ਸਤਿਕਾਰਯੋਗ ਬਾਬਾ ਅਮਰ ਸਿੰਘ ਜੀ ਭੋਰਾ ਸਾਹਿਬ ਔਰ ਭਾਈ ਸਾਹਿਬ ਭਾਈ ਜਸਵੀਰ ਸਿੰਘ ਲੋਪਾਂ ਵਾਲੇ, ਇਹਨਾਂ ਸਨਮਾਨਯੋਗ ਸ਼ਖਸੀਅਤਾਂ ਸਮੇਤ ਸਾਡੇ ਸਾਰੇ ਹੀ ਟਰੱਸਟ ਦੇ ਜੋ ਰਾੜਾ ਸਾਹਿਬ ਦਾ ਟਰੱਸਟ ਉਹਦੇ ਮੈਂਬਰ ਸਾਹਿਬਾਨ ਅਤੇ ਇਲਾਕੇ ਦੀ ਸੰਗਤ ਤੇ ਸੇਵਾਦਾਰ ਵੱਡੀ ਗਿਣਤੀ 'ਚ ਪਹੁੰਚੇ ਨੇ। ਅੱਜ ਦੀ ਮੀਟਿੰਗ ਦੇ ਵਿੱਚ ਅਸੀਂ ਇਹਨਾਂ ਸਾਰਿਆਂ ਨੂੰ ਇਹੀ ਬੇਨਤੀ ਕੀਤੀ ਹੈ ਕਿ ਹਰ ਸਾਲ ਦੀ ਤਰ੍ਹਾਂ ਆਉਣ ਵਾਲਾ ਜਿਹੜਾ ਆਪਣਾ ਸਮਾਗਮ ਹੈ, ਇਹਨੂੰ ਤਦੇ ਹੀ ਸਹੀ ਤਰੀਕੇ ਨਾਲ ਸਿਰੇ ਚਾੜ੍ਹਿਆ ਜਾ ਸਕਦਾ ਹੈ ਜੇ ਸਾਰੇ ਦੇ ਸਾਰੇ ਪ੍ਰਬੰਧ ਸਾਡੇ ਸੁਚੱਜੇ ਹੋਣਗੇ ਔਰ ਪ੍ਰਬੰਧਕਾਂ ਦਾ ਸਹਿਯੋਗ, ਸੇਵਾਦਾਰਾਂ ਦਾ ਸਹਿਯੋਗ ਸਾਨੂੰ ਹਮੇਸ਼ਾ ਲਈ ਪਹਿਲਾਂ ਦੀ ਵਾਂਗ ਮਿਲਦਾ ਰਹੂ।
ਕਿਹੜੇ ਤਰੀਕਿਆਂ ਨਾਲ ਸਮਾਗਮ ਜਿਹੜੀ ਬਾਬਾ ਜੀ ਦੀ ਬਰਸੀ ਮਨਾਈ ਜਾ ਰਹੀ ਹੈ?
ਸਮਾਗਮ ਇਹ 49 49ਵੀਂ ਬਰਸੀ ਹੈ ਔਰ 21 ਤਰੀਕ ਤੋਂ ਸਮਾਗਮ ਆਰੰਭ ਹੋ ਜਾਣੇ ਨੇ। 21 ਤਰੀਕ ਤੋਂ ਲੈ ਕੇ 26 ਤਰੀਕ ਤੱਕ ਸਮਾਗਮ ਚੱਲਣੇ ਬਰਸੀ ਦੇ ਸੰਬੰਧ ਵਿੱਚ ਲਗਾਤਾਰ। ਵਿਸ਼ੇਸ਼ ਕਰਕੇ ਸਾਡਾ 3 ਦਿਨ ਦਾ ਜਿਹੜਾ ਸਮਾਗਮ ਹੁੰਦਾ ਹੈ, 24, 25 ਅਤੇ 26 ਅਗਸਤ ਨੂੰ ਸੰਗਤ ਦਾ ਜਿਹੜਾ ਇਕੱਠ ਹੈ ਉਹ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚਦੀ ਹੈ। ਉੱਥੇ ਰਾਗੀ, ਢਾਡੀ, ਕਥਾਵਾਚਕ, ਉੱਚ ਕੋਟੀ ਦੇ ਬੁਲਾਰੇ ਔਰ ਵੱਖੋ ਵੱਖਰੀਆਂ ਸੰਪਰਦਾਵਾਂ ਦੇ ਮੁਖੀ ਮਹਾਂਪੁਰਖ, ਤਖਤਾਂ ਦੇ ਜਥੇਦਾਰ ਸਾਹਿਬਾਨ, ਸ਼੍ਰੋਮਣੀ ਕਮੇਟੀ ਪ੍ਰਧਾਨ ਸਮੇਤ ਪੰਥ ਦੀਆਂ ਵੱਡੀਆਂ ਹਸਤੀਆਂ ਇੱਥੇ ਪਹੁੰਚ ਕੇ ਜਿੱਥੇ ਸੰਗਤਾਂ ਨੂੰ ਗੁਰਬਾਣੀ ਦੇ ਕੀਰਤਨ, ਗੁਰਮਤਿ ਦੀਆਂ ਵਿਚਾਰਾਂ ਦੁਆਰਾ ਨਿਹਾਲ ਕਰਦੀਆਂ ਨੇ, ਉੱਥੇ ਮਹਾਂਪੁਰਖਾਂ ਨੂੰ ਸ਼ਰਧਾ ਔਰ ਸਤਿਕਾਰ ਭੇਟ ਕਰਨਗੇ।
ਜਿਸ ਤਰ੍ਹਾਂ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਭਾਰੀ ਗਿਣਤੀ ਦੇ ਵਿੱਚ ਆਉਂਦੀ ਆ, ਕਿ ਉਹਨਾਂ ਦੀ ਰਿਹਾਇਸ਼ ਦੇ ਲਈ ਪੁਖਤਾ ਪ੍ਰਬੰਧ ਕੀਤੇ ਗਏ ਨੇ?
ਹਰ ਸਾਲ ਹੀ ਸੰਗਤ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੱਡੀ ਗਿਣਤੀ 'ਚ ਪਹੁੰਚਦੀ ਹੈ, ਕਿਉਂਕਿ ਮਹਾਂਪੁਰਖਾਂ ਨੇ ਜਿਹੜਾ ਆਪਣੇ ਸਮੇਂ ਦੇ ਦੌਰਾਨ ਬਾਣੀ ਔਰ ਬਾਣੇ ਦਾ ਪ੍ਰਚਾਰ ਤੇ ਪ੍ਰਸਾਰ ਕੀਤਾ, ਉਹ ਹਿੰਦੁਸਤਾਨ ਦੀ ਧਰਤੀ ਤੋਂ ਲੈ ਕੇ America, Canada, Australia, Germany, England, ਖਾਸ ਕਰਕੇ ਵੱਡੇ ਮੁਲਕਾਂ ਦੇ ਵਿੱਚ ਮਹਾਂਪੁਰਖਾਂ ਨੇ ਸਮੇਂ-ਸਮੇਂ ਤੇ ਦੀਵਾਨ ਸਜਾਏ, ਜਿਸ ਕਰਕੇ ਸਾਡੀ ਰਾੜਾ ਸਾਹਿਬ ਦੀ ਜਿਹੜੀ ਸੰਗਤ ਹੈ, ਉਹ ਸਾਰੇ ਹੀ ਦੇਸ਼ਾਂ ਵਿੱਚ ਬਹੁਤ ਵੱਡੀ ਪੱਧਰ ਤੇ ਬੈਠੀ ਹੈ ਔਰ ਹਰ ਸਾਲ ਵੱਡੀ ਪੱਧਰ ਤੇ ਸੰਗਤ ਆਉਂਦੀ ਹੈ। ਉਸ ਸੰਗਤ ਵਾਸਤੇ ਸਾਡੇ ਵਿਸ਼ੇਸ਼ ਪ੍ਰਬੰਧ ਰਿਹਾਇਸ਼ ਦੇ ਖਾਸ ਕਰਕੇ ਉਹਨਾਂ ਦੇ ਰਹਿਣ ਵਾਸਤੇ ਕੀਤੇ ਜਾਂਦੇ ਨੇ ਤੇ ਇਸ ਵਾਰੀ ਵੀ ਕੀਤੇ ਜਾਣਗੇ।
ਅਖੀਰ ਦੇ ਵਿੱਚ ਸੰਗਤਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਸੰਗਤਾਂ ਨੂੰ ਇਹੀ ਅਪੀਲ ਕਰਨੀ ਚਾਹੂੰਗਾ ਕਿ ਅੱਜ ਦਾ ਜਿਹੜਾ ਅਜੋਕਾ ਸਮਾਂ ਹੈ, ਇਸ ਸਮੇਂ ਤੇ ਸਾਨੂੰ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਾਉਣ ਦੀ ਲੋੜ ਹੈ। ਨੌਜਵਾਨ ਪੀੜ੍ਹੀ ਨੂੰ ਜੋ ਕੁਰਾਹੇ ਪਈ ਹੋਈ ਹੈ, ਉਹਨੂੰ ਚੰਗੇ ਰਸਤੇ ਤੇ ਪਾਉਣ ਦੀ ਲੋੜ ਹੈ। ਔਰ ਅੱਜ ਸਾਡਾ ਵਾਤਾਵਰਨ ਬੜਾ ਗੰਧਲਾ ਹੋ ਚੁੱਕਿਆ ਹੈ। ਸਾਨੂੰ ਚਾਰੇ ਪਾਸੇ ਵਾਤਾਵਰਨ ਦੀ ਵੱਡੀ ਪੱਧਰ ਤੇ ਸੰਭਾਲ ਕਰਨ ਦੀ ਲੋੜ ਹੈ ਔਰ ਮਹਾਂਪੁਰਖਾਂ ਨੇ ਜੋ ਪਰੋਪਕਾਰ ਆਪਣੇ ਜੀਵਨ ਕਾਲ ਦੇ ਦੌਰਾਨ ਕੀਤੇ ਜਾਂ ਕਰ ਰਹੇ ਨੇ, ਉਹਨਾਂ ਦੇ ਦਿੱਤੇ ਹੋਏ ਉਪਦੇਸ਼ਾਂ ਤੋਂ ਸਾਨੂੰ ਸਾਰਿਆਂ ਨੂੰ ਸੇਧ ਲੈ ਕੇ ਬਾਣੀ ਔਰ ਬਾਣੇ ਦੇ ਧਾਰਨੀ ਬਣਨਾ ਚਾਹੀਦਾ।